ਬਹੁਤ ਸਾਰੇ ਕਹਿੰਦੇ ਕਿ ਸਾਡੀ ਫੀਸ ਨਹੀਂ ਭਰੀ ਗਈ, ਬਹੁਤ ਸਾਰੇ ਕਹਿੰਦੇ ਕਿ ਅਸੀਂ ਇਕੱਲੀ ਰਜਿਸਟ੍ਰੇਸ਼ਨ ਕਰ ਲਈ, ਸਾਡਾ ਫਾਰਮ ਕੰਪਲੀਟ ਨਹੀਂ ਹੋਇਆ। ਹੋਰ ਵੀ ਬਹੁਤ ਸਾਰਿਆਂ ਦੀਆਂ ਜਿਹੜੀਆਂ ਸ਼ੰਕੇ ਰਹਿ ਗਏ, ਬਹੁਤ ਸਾਰਿਆਂ ਨੂੰ ਪਤਾ ਹੀ ਨਹੀਂ ਲੱਗਿਆ ਕਿ ਪੇਪਰ ਭਰਨਾ ਕਦੋਂ ਸੀ, ਲਾਸਟ ਡੇਟ ਕੀ ਸੀ। ਬਈ ਗੱਲ ਕਰਾਂਗੇ ਕੀ ਹੁਣ ਹੱਲ ਹੋ ਸਕਦਾ, ਕੀ ਹੱਲ ਹੈ ਜਿਨ੍ਹਾਂ ਦਾ ਕੁਛ ਅਧੂਰਾ ਫਾਰਮ ਆ ਜਾਂ ਜਿਨ੍ਹਾਂ ਨੇ ਰਜਿਸਟ੍ਰੇਸ਼ਨ ਕਰ ਲਈ ਜਾਂ ਜਿਨ੍ਹਾਂ ਦੀ ਫੀਸ ਪੈਂਡਿੰਗ ਰਹਿ ਗਈ, ਉਹੀ ਇਸ ਵੀਡੀਓ ਦੇ ਐਂਡ ਤੇ ਗੱਲ ਕਰਾਂਗੇ। ਸੋ ਚੈਨਲ ਤੇ ਨਵੇਂ ਹੈ ਤਾਂ ਸਬਸਕ੍ਰਾਈਬ ਕਰ ਲਿਓ, ਪੁਰਾਣੇ ਤਾਂ ਲਾਈਕ, ਸ਼ੇਅਰ, ਕਮੈਂਟ ਕਰ ਦਿਓ, ਕਿਉਂਕਿ ਆਪਾਂ ਨੂੰ 7 ਸਾਲ ਹੋ ਗਏ ਇਸੇ ਕੰਮ ਤੇ। 7 ਸਾਲਾਂ ਤੋਂ ਆਪਾਂ pstet ਦੀ ਤਿਆਰੀ ਕਰਵਾ ਰਹੇ ਹਾਂ। YouTube ਤੇ ਉਦੋਂ ਇੱਕਣ ਦੁੱਕਣ ਚੈਨਲ ਹੀ ਹੁੰਦੇ ਸੀ, ਅੱਜ ਤਾਂ ਚਲੋ ਭਰਮਾਰ ਹੈ, ਠੀਕ ਹੈ। ਸੋ ਜੁੜੇ ਰਹੋ ਚੈਨਲ ਦੇ ਨਾਲ। ਵਧੀਆ ਤਰੀਕੇ ਨਾਲ ਤਿਆਰੀ ਕਰਨਾ ਚਾਹੁੰਦੇ ਹੋ, ਪਹਿਲੀ ਵਾਰ 'ਚ pstet ਪਾਸ ਕਰਨਾ ਚਾਹੁੰਦੇ ਹੋ ਤਾਂ ਸਬਸਕ੍ਰਾਈਬ ਕਰ ਲਿਓ। ਫ੍ਰੀ ਕਲਾਸਾਂ ਵੀ ਹੁੰਦੀਆਂ, ਪੇਡ ਕਲਾਸਾਂ ਵੀ ਹੁੰਦੀਆਂ। ਪੇਡ ਵੀ ਐ ਸਮਝ ਲਓ ਫ੍ਰੀ ਵਰਗੀਆਂ ਹੀ ਹੁੰਦੀਆਂ। ਨੋਟਸ ਆਪਣੇ ਤੁਹਾਨੂੰ ਪਤਾ ਉਹ ਹੁੰਦੇ ਆ ਜਿਹੜੇ ਤੁਹਾਨੂੰ 20-20 ਹਜ਼ਾਰ 'ਚ ਮਿਲਣਗੇ, ਪਰ ਤੁਹਾਨੂੰ ਉਹ 100 ਰੁਪਈਆਂ ਦੇ ਵਿੱਚ ਹੀ ਆਪਾਂ ਪ੍ਰੋਵਾਈਡ ਕਰਾ ਦਿੰਦੇ ਆ। ਨੋਟਸ ਕੋਰਸ ਆਪਾਂ ਲਾਂਚ ਕੀਤੇ ਹੋਏ ਆ ਦੋ, SST ਵਾਲਿਆਂ ਵਾਸਤੇ ਤੇ BEd ETT ਵਾਲਿਆਂ ਵਾਸਤੇ। ਉਹ ਕੋਰਸ ਲੈ ਸਕਦੇ ਹੋ, ਬਹੁਤ ਹੀ ਵਧੀਆ ਕੰਟੈਂਟ ਹੋਊਗਾ। ਚਲੋ ਹੁਣ ਮੇਨ ਗੱਲ ਕਰ ਲਈਏ, ਆਪਾਂ ਵੈਬਸਾਈਟ ਤੇ ਚੱਲਦੇ ਹਾਂ, ਬਿਲਕੁਲ ਸਿੱਧਾ ਵੈਬਸਾਈਟ ਤੇ ਹੀ ਵਗ ਚੱਲਦੇ ਹਾਂ। ਕੀ ਸ਼ੋਅ ਹੋ ਰਿਹਾ, ਕੀ ਬਣ ਰਿਹਾ, ਹੱਲ ਕੀ ਆ, ਹੁਣ ਉਹ ਵੀ ਤੁਹਾਨੂੰ ਦੱਸਣ ਜਾ ਰਹੇ ਹਾਂ। ਜਿਨ੍ਹਾਂ ਦੀਆਂ ਕੋਈ ਕਨਫਿਊਜ਼ਨਾਂ ਨੇ ਉਹ ਦੂਰ ਹੋ ਸਕਦੀਆਂ ਜਾਂ ਨਹੀਂ ਹੋ ਸਕਦੀਆਂ। ਦੇਖੋ ਵੀ ਆ ਆਪਾਂ ਬਿਲਕੁਲ official Website ਤੇ ਆ ਗਏ। ਆਹ ਵਾਲੀ official Website ਆ, ਠੀਕ ਹੈ। ਇਸ official Website ਦੇ ਆਪਾਂ ਇੱਥੇ ਜਿਹੜੇ ਤਿੰਨ ਕੋਨੇ ਤੇ ਡੰਡੇ ਜਿਹੇ ਦਿੱਤੇ ਹੁੰਦੇ, ਇਹਨਾਂ ਤੇ ਕਲਿੱਕ ਕਰ ਲੈਂਦੇ ਆ। ਦੇਖੋ, ਕਲਿੱਕ ਕਰਦੇ ਆ। ਕਲਿੱਕ ਕਰਨ ਤੋਂ ਬਾਅਦ ਕੀ ਹੋਣਾ? ਦੇਖੋ, ਇਹਨਾਂ ਤੇ ਕਲਿੱਕ ਕਰਾਂਗੇ, ਆਹ ਵਾਲੇ ਤਿੰਨ ਤੇ ਕਲਿੱਕ ਕੀਤਾ, ਇੱਥੇ ਆਨਲਾਈਨ ਰਜਿਸਟ੍ਰੇਸ਼ਨ ਤੇ ਜਾਵਾਂਗੇ ਅਸੀਂ। ਆਨਲਾਈਨ ਰਜਿਸਟ੍ਰੇਸ਼ਨ ਤੇ ਜਾਵਾਂਗੇ, ਅਗਲਿਆਂ ਨੇ ਸਿੱਧਾ ਲਿਖਤਾ ਕਿ 20 ਫਰਵਰੀ ਤੱਕ ਜਿਹੜਾ ਸੀਗਾ ਫਾਰਮ ਭਰਨ ਦਾ ਸਿਸਟਮ, ਉਹ ਬੰਦ ਹੋ ਗਿਆ। ਹੁਣ ਜਿਹੜੇ ਸਟੂਡੈਂਟ ਕਹਿੰਦੇ ਸਾਡੀ ਫੀਸ ਪੈਂਡਿੰਗ ਹੈ, ਠੀਕ ਹੈ, ਜਿਹੜੇ ਕਹਿੰਦੇ ਵੀ ਦੁਬਾਰਾ ਵੈਬਸਾਈਟ ਓਪਨ ਹੋਊਗੀ ਜਾਂ ਨਹੀਂ ਹੋਊ, ਉਹ ਵੀ ਤੁਹਾਨੂੰ ਗੱਲ ਕਰੂੰਗਾ। ਵੀ ਜਿਹੜੇ ਕਹਿੰਦੇ ਸਾਡੀ ਫੀਸ ਪੈਂਡਿੰਗ ਹੈ, ਵੀ ਉਹਨਾਂ ਦਾ ਦੇਖੋ ਐਟ ਏ ਟਾਈਮ ਤਾਂ ਕੋਈ ਹੱਲ ਨਹੀਂ। ਜਾਂ ਜਿਹੜੇ ਕਹਿੰਦੇ ਅਸੀਂ ਰਜਿਸਟ੍ਰੇਸ਼ਨ ਕਰ ਦਿੱਤਾ ਸੀ, ਆਪਣਾ ਨੰਬਰ ਭਰ ਦਿੱਤਾ ਸੀਗਾ, ਅਸੀਂ ਆਪਣੀ ਮੇਲ ਆਈਡੀ ਵੀ ਭਰ ਦਿੱਤੀ ਸੀ, ਸਾਡੇ ਕੋਲੇ OTP ਵਗੈਰਾ ਸਭ ਕੁਝ ਆ ਗਿਆ ਸੀ, ਆਈਡੀ ਸਾਡੀ ਬਣ ਗਈ ਸੀ, ਪਰ ਅਸੀਂ ਪੂਰਾ ਫਾਰਮ ਨਹੀਂ ਕਰ ਸਕੇ, ਉਹਨਾਂ ਵਾਸਤੇ ਹੋ ਸਕਦਾ 50% ਹੱਲ ਮੈਂ ਤੁਹਾਨੂੰ ਦੱਸ ਕੇ ਜਾਊਂਗਾ, 100% ਨਹੀਂ ਕਹੂੰਗਾ, ਠੀਕ ਹੈ। ਤੇ ਜਿਹੜੇ ਬਿਲਕੁਲ ਨਵਾਂ ਫਾਰਮ ਭਰਨਾ ਚਾਹੁੰਦੇ ਆ ਵੀ ਅਸੀਂ ਤਾਂ ਰਹਿ ਗਏ, ਸਾਨੂੰ ਤਾਂ ਡੇਟ ਤੇ ਨਹੀਂ ਪਤਾ ਲੱਗਿਆ 20 ਫਰਵਰੀ ਦੀ ਕਦੋਂ ਟੱਪ ਗਈ, ਤਾਂ ਉਹਨਾਂ ਵਾਸਤੇ ਲਗਭਗ ਮੈਨੂੰ ਲੱਗਦਾ ਵੀ ਰਸਤਾ ਬੰਦ ਹੀ ਹੋਊਗਾ। ਸੋ ਹੁਣ ਕੀ ਕਰ ਸਕਦੇ ਹੋ ਵੀ ਜਿਨ੍ਹਾਂ ਦੀ ਰਜਿਸਟ੍ਰੇਸ਼ਨ ਹੋ ਗਈ ਜਾਂ ਉਹਨਾਂ ਵਾਸਤੇ, ਜਾਂ ਜਿਨ੍ਹਾਂ ਦੀ ਫੀਸ ਪੈਂਡਿੰਗ ਹੈ, ਉਹ ਵੀ ਕੀ ਕਰਨ? ਉਹਨਾਂ ਨੂੰ ਨਾ ਵੱਧ ਤੋਂ ਵੱਧ ਇਹਨਾਂ ਦਾ ਜਿਹੜਾ ਹੈਲਪਲਾਈਨ ਨੰਬਰ ਹੈਗਾ, ਇਹ ਤੇ ਮੇਲ ਕਰਨੀ ਹੈ, ਇਹ ਤੇ ਕਾਲ ਕਰਨੀਆਂ ਨੇ, ਠੀਕ ਹੈ, ਤਾਂ ਕਿ ਤੁਹਾਨੂੰ ਉਹ ਰਿਲੈਕਸੇਸ਼ਨ ਦੇ ਦੇਣ ਕਿ ਵੀ ਜਿਨ੍ਹਾਂ ਦਾ ਫਾਰਮ ਅਨਕੰਪਲੀਟ ਹੈ, ਅੱਧਾ ਪਚੱਧਾ ਪਿਆ, ਤਾਂ ਉਹਨਾਂ ਨੂੰ ਪੂਰਾ ਕਰਨ ਦਾ ਹੋ ਸਕਦਾ ਇਕੱਲੇ ਉਹਨਾਂ ਬੰਦਿਆਂ ਨੂੰ ਹੀ ਅਧਿਕਾਰ ਮਿਲ ਜੇ। ਤੇ ਜਿਨ੍ਹਾਂ ਦੀ ਫੀਸ ਪੈਂਡਿੰਗ ਹੈ ਜਾਂ ਨਹੀਂ ਭਰੀ ਗਈ, ਹੋ ਸਕਦਾ ਉਹਨਾਂ ਨੂੰ ਵੀ ਉਹ ਦੁਬਾਰਾ ਅਧਿਕਾਰ ਦੇ ਦੇਣ। ਪਰ ਇਹਦੇ ਵਾਸਤੇ ਤੁਹਾਨੂੰ ਮਿਹਨਤ ਕਰਨੀ ਪੈਣੀ ਹੈ। ਇਹਨਾਂ ਨੂੰ ਜਿੰਨੀਆਂ ਹੋ ਸਕੋ ਉਨੀਆਂ ਮੇਲਾਂ ਭੇਜੋ ਤਾਂ ਕਿ ਤੁਹਾਡੀ ਸੁਣ ਲੈਣ। ਹੁਣ ਤੁਸੀਂ ਆਖੋਗੇ ਇਹ ਕਿਵੇਂ ਹੋ ਸਕਦਾ? ਬਈ ਇਹ ਹੋ ਸਕਦਾ, ਅਜਿਹਾ ਪਹਿਲਾਂ ਬਹੁਤ ਵਾਰੀ ਹੋਇਆ, ਠੀਕ ਹੈ, ਇਸੇ 'ਚ ਹੀ ਹੋਇਆ। ਹੁਣ ਜਿਹੜੇ ETT ਵਾਲੇ ਸੀ, ਜਿਹੜੇ ਮਤਲਬ ਪ੍ਰਮੋਸ਼ਨ ਵਾਲੇ ਸਰਕਾਰੀ ਟੀਚਰ ਸੀ, ਉਹ ਕਹਿੰਦੇ ਵੀ ਅਸੀਂ ETT ਦੇ ਵਿੱਚ ਹੈ, ਪਰ ਲੱਗੇ ਅਸੀਂ BEd ਦੇ ਆਧਾਰ ਤੇ ਹੈ। ਕਹਿੰਦੇ ਹੈਗੇ ਤਾਂ ਅਸੀਂ ETT ਦੇ ਵਿੱਚ ਆ, ਲੱਗੇ BEd ਦੇ ਆਧਾਰ ਤੇ ਆ। ਕਹਿੰਦੇ ਸਾਡੇ ਵਾਸਤੇ ਤਾਂ ਆਪਸ਼ਨ ਨਹੀਂ ਆ ਰਹੀ ਵੀ ਅਸੀਂ ਹੁਣ ਪੇਪਰ ਕੀਤੀ BEd, ਅਸੀਂ ਪੇਪਰ 1 ਕਿਵੇਂ ਭਰ ਸਕਦੇ ਹਾਂ? ਕਹਿੰਦੇ ਸਾਡੇ ਵਾਸਤੇ ਤਾਂ ਆਪਸ਼ਨ ਨਹੀਂ ਆ ਰਹੀ। ਬਈ ਉਹਨਾਂ ਨੂੰ ਵੀ ਇਹੀ ਰਾਏ ਦਿੱਤੀ ਗਈ ਸੀ ਵੱਖ-ਵੱਖ ਚੈਨਲਾਂ ਵੱਲੋਂ ਜਾਂ ਆਪਣੇ ਵੱਲੋਂ ਕਿ ਤੁਸੀਂ ਇਹਨਾਂ ਨੂੰ ਮੇਲ ਕਰੋ, ਉਹਨਾਂ ਨੂੰ ਮੇਲ ਕਰੋ। ਤਾਂ ਉਹਨਾਂ ਨੇ ਲਾਸਟ 'ਚ ਮਤਲਬ ਵੀ 4-5 ਦਿਨ ਰਹਿੰਦੇ ਸੀ, ਉਹਨਾਂ ਨੇ ਇੱਕ ਨਵੀਂ ਆਪਸ਼ਨ ਜੋੜਤੀ ਸੀ ਕਿ ਆਦਰ ਵਾਲੀ ਆਪਸ਼ਨ ਕਲਿੱਕ ਕਰ ਲਓ, ਵੀ ਤੁਹਾਨੂੰ ਨਾ ਤਾਂ BEd ਕਹਿਣ ਦੀ ਲੋੜ ਆ ਨਾ ET ਵਾਲੀ, ETT, ਵੀ ਤੁਸੀਂ ਚਾਹੇ BEd ਕੀਤੀ ਆ, ਤੁਸੀਂ ETT ਵਾਲਾ ਪੇਪਰ 1 ਦੇ ਸਕਦੇ ਹੋ ਆਦਰ ਆਪਸ਼ਨ ਭਰ ਕੇ। ਤਾਂ ਇਦਾਂ ਵੀ ਕਈ ਵਾਰੀ ਨਾ ਮੋਡੀਫਿਕੇਸ਼ਨਾਂ ਹੋ ਜਾਂਦੀਆਂ ਨੇ, ਤਾਂ ਤੁਸੀਂ ਮਿਹਨਤ ਕਰੋ, ਇਹਨਾਂ ਨੂੰ ਮੇਲ ਭੇਜੋ ਜਿਨ੍ਹਾਂ ਦੀਆਂ ਕੋਈ ਪ੍ਰੋਬਲਮਾਂ ਹੈਗੀਆਂ ਨੇ। ਹੋ ਸਕਦਾ ਤੁਹਾਡੀਆਂ ਪ੍ਰੋਬਲਮਾਂ ਦਾ 50% ਹੱਲ ਹੋ ਜੇ, ਮੈਂ 100% ਨਹੀਂ ਕਹੂੰਗਾ, ਠੀਕ ਹੈ। ਸੋ ਇਹ ਜਾਣਕਾਰੀ ਸੀ ਬਈ, ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰ ਦਿਓ। ਬਾਕੀ ਤੁਹਾਡੇ ਸਾਹਮਣੇ ਐਟ ਏ ਟਾਈਮ ਵੈਬਸਾਈਟ ਜਿਹੜੀ ਕਲੋਜ਼ ਹੋ ਚੁੱਕੀ ਹੈ। ਤਿਆਰੀ ਕਰ ਰਹੇ ਹੋ, ਕੱਲ ਨੂੰ ਸੰਡੇ ਆ, ਸੰਡੇ ਨੂੰ ਆਪਣੀਆਂ ਫ੍ਰੀ ਮੈਰਾਥਨ ਕਲਾਸਾਂ, ਜਿਹਦੇ ਵਿੱਚ SST ਦੀ ਮੈਰਾਥਨ ਕਲਾਸ, ਜੀਓ, ਹਿਸਟਰੀ, ਪੋਲੀਟੀਕਲ ਸਾਰਾ ਕੁਝ ਹੋਣਾ ਹੈ। ਕੱਲ ਨੂੰ ਆਪਣੀ ਇੱਕ ਮੈਰਾਥਨ, ਉਹਨਾਂ ਮੈਰਾਥਨਾਂ ਦਾ ਜਿਹੜਾ ਟਾਈਮ ਹੈ, ਅੱਜ ਮਿਡ ਨਾਈਟ ਤੋਂ ਪਹਿਲਾਂ ਜਿਹੜਾ ਪਾ ਦਿੱਤਾ ਜਾਊਗਾ, ਠੀਕ ਹੈ। ਤਿੰਨ ਮੈਰਾਥਨ ਕੱਲ ਨੂੰ, ਲਗਭਗ ਚਾਰ ਮੈਰਾਥਨ ਤੁਹਾਨੂੰ ਦੇਖਣ ਨੂੰ ਮਿਲਣਗੀਆਂ। ਪੰਜਾਬੀ ਦੀ, SST ਦੀ, ਹੋ ਸਕਦਾ ਪੰਜਾਬੀ ਦੀਆਂ ਦੋ ਮੈਰਾਥਨ ਦੇਖਣ, ਕਿਉਂਕਿ ਸਪੈਸ਼ਲ ਹੋ ਸਕਦਾ ਪੈਡਾਗੋਜੀ ਦੀ ਮੈਰਾਥਨ ਲਾ ਦਈਏ ਆਪਾਂ, ਠੀਕ ਹੈ। CDP ਦੀ ਮੈਰਾਥਨ ਤੁਹਾਨੂੰ ਦੇਖਣ ਨੂੰ ਮਿਲੂਗੀ। ਸੋ ਕੱਲ ਨੂੰ ਜੁੜੇ ਜੁੜੇ ਰਹੋ ਚੈਨਲ ਦੇ ਨਾਲ, ਹੁਣੇ ਸਬਸਕ੍ਰਾਈਬ ਕਰੋ, ਬੈਲ ਆਈਕਨ ਦਾ ਬਟਨ ਦਬ ਲਓ। ਜਾਣਕਾਰੀ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰ ਦਿਓ। ਧੰਨਵਾਦ।